ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਅੱਜ ਕਿਸਾਨਾਂ ਦੀ ਮਹਾਪੰਚਾਇਤ ਦੇ ਵਿੱਚ ਹਿੱਸਾ ਲੈਣ ਦੇ ਲਈ ਕਿਸਾਨ ਆਗੂ ਜਗਜੀਤ ਸਿੰਘ Dallewal ਵੀ ਪਹੁੰਚਦੇ ਨੇ ਤੇ ਸਭ ਦੇ ਦਰਮਿਆਨ ਮਹਾਪੰਚਾਇਤ ਖਤਮ ਹੋਣ ਤੋਂ ਬਾਅਦ ਜਗਜੀਤ ਸਿੰਘ Dallewal ਅੰਮ੍ਰਿਤਸਰ ਦੇ ਵਿਰਾਸਤੀ ਮਾਰਗ ਤੇ ਚੱਲ ਰਹੇ ਮੋਰਚੇ 'ਚ ਪਹੁੰਚਦੇ ਨੇ। ਤੁਹਾਨੂੰ ਦੱਸ ਦਈਏ ਕਿ ਭਾਈ ਬਲਦੇਵ ਸਿੰਘ ਵਡਾਲਾ ਹੋਰਾਂ ਦੇ ਵੱਲੋਂ ਇਹ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਨੂੰ ਲੈ ਕੇ ਮੋਰਚਾ ਲਗਾਇਆ ਗਿਆ ਹੈ, ਜਿਸ ਦੇ ਵਿੱਚ ਜਗਜੀਤ ਸਿੰਘ Dallewal ਪਹੁੰਚਦੇ ਨੇ ਤੇ ਇਸ ਮੋਰਚੇ ਦੇ ਵਿੱਚ ਆਗੂਆਂ ਦੇ ਨਾਲ ਗੱਲਬਾਤ ਕਰਦੇ ਨੇ ਤੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਜਗਜੀਤ ਸਿੰਘ Dallewal ਹੋਰਾਂ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ ਹੈ। ਤਾਂ ਜਗਜੀਤ ਸਿੰਘ Dallewal ਹੋਰਾਂ ਦੇ ਵੱਲੋਂ ਇਸ ਪੂਰੀ ਗੱਲ ਨੂੰ ਲੈ ਕੇ ਜਿੱਥੇ ਨਾਰਾਜ਼ਗੀ ਜਤਾਈ ਗਈ ਹੈ ਕਿ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਅੱਜ ਤੱਕ ਕਿਸੇ ਵੀ ਤਰੀਕੇ ਦੇ ਨਾਲ ਵੱਡੀ ਕਾਰਵਾਈ ਨਹੀਂ ਕੀਤੀ ਗਈ, ਤੇ ਇਸ ਦੇ ਨਾਲ ਹੀ ਉਹਨਾਂ ਨੇ ਇਸ ਪੂਰੇ ਮਾਮਲੇ ਤੇ ਬੋਲਦੇ ਹੋਏ ਕਿਹਾ ਕਿ ਜਦੋਂ ਤੱਕ ਸਾਹ ਨੇ ਤਾਂ ਉਦੋਂ ਤੱਕ ਇਸ ਮੁੱਦੇ ਦੀ ਲੜਾਈ ਜਿਹੜਾ ਹੈ ਉਹ ਲੜਦੇ ਰਹਿਣਗੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਦੋਂ ਕਿਸਾਨੀ ਅੰਦੋਲਨ ਵੀ ਚੱਲ ਰਿਹਾ ਸੀ, ਜਦੋਂ ਖਨੌਰੀ ਬਾਰਡਰ ਤੇ ਕਿਸਾਨ ਆਗੂ ਜਗਜੀਤ ਸਿੰਘ Dallewal ਖੁਦ ਵੀ ਮਰਨ ਵਰਤ ਤੇ ਬੈਠੇ ਹੋਏ ਸੀ ਜਾਂ ਉਹਨਾਂ ਦੀ ਜਥੇਬੰਦੀ ਦੇ ਵੱਲੋਂ ਅੰਦੋਲਨ ਕੀਤਾ ਜਾ ਰਿਹਾ ਸੀ, ਤਾਂ ਉਹਨਾਂ ਨੇ ਕਿਹਾ ਕਿ ਇਸ ਸਭ ਦੇ ਦਰਮਿਆਨ ਵੀ ਜਿਹੜੀ ਹੈ ਲਗਾਤਾਰ ਗੱਲਬਾਤ ਇਸ ਮੋਰਚੇ ਦੇ ਵਿੱਚ ਵੀ ਭਾਈ ਬਲਦੇਵ ਸਿੰਘ ਵਡਾਲਾ ਹੋਰਾਂ ਦੇ ਨਾਲ ਜਿਹੜੀ ਹੈ ਲਗਾਤਾਰ ਕੀਤੀ ਜਾ ਰਹੀ ਸੀ। ਤੇ ਨਾਲ ਦੀ ਨਾਲ ਹੁਣ ਉਹਨਾਂ ਨੇ ਸੰਕੇਤ ਵੀ ਦਿੱਤੇ ਨੇ ਕਿ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਜਗਜੀਤ ਸਿੰਘ Dallewal ਵੀ ਜਿਹੜਾ ਨੇ ਮੋਰਚੇ ਦਾ ਹਿੱਸਾ ਬਣ ਸਕਦੇ ਨੇ। ਤਾਂ ਉਹਨਾਂ ਨੇ ਕਿਹਾ ਕਿ ਜਦੋਂ ਤੱਕ ਮੇਰੇ ਅੰਦਰ ਸਵਾਸਾਂ ਚੱਲਦੇ ਰਹਿਣਗੇ ਮੈਂ ਗੁਰੂ ਦੀ ਗੱਲ ਕਰਦਾ ਰਹੂੰਗਾ। ਤੇ ਉਹਨਾਂ ਨੇ ਕਿਹਾ ਕਿ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਮੈਂ ਜਦੋਂ ਤੱਕ ਸਾਹ ਨੇ ਉਦੋਂ ਤੱਕ ਇਸ ਦੀ ਲੜਾਈ ਲੜਦਾ ਰਹੂੰਗਾ। ਤਾਂ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿਰਾਸਤੀ ਮਾਰਗ ਦੇ ਉੱਤੇ ਪਿਛਲੇ ਲੰਬੇ ਸਮੇਂ ਤੋਂ ਭਾਈ ਬਲਦੇਵ ਸਿੰਘ ਵਡਾਲਾ ਹੋਰਾਂ ਦੇ ਵੱਲੋਂ ਤਿੰਨ ਸੌ ਅਠਾਈ ਪਾਵਨ ਸਰੂਪਾਂ ਨੂੰ ਲੈ ਕੇ ਇੱਕ ਪੱਕਾ ਮੋਰਚਾ ਲਗਾਇਆ ਗਿਆ ਹੈ, ਜਿਸ ਦੇ ਵਿੱਚ ਮੰਗ ਕੀਤੀ ਜਾ ਰਹੀ ਹੈ ਕਿ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਇਨਸਾਫ ਜਿਹੜਾ ਉਹ ਕੀਤਾ ਜਾਵੇ, ਜਾਂਚ ਜਿਹੜੀ ਆ ਪੂਰਨ ਤੌਰ ਦੇ ਉੱਤੇ ਕੀਤੀ ਜਾਵੇ। ਤਾਂ ਅੱਜ ਉਸ ਅੰਦੋਲਨ ਦੇ ਵਿੱਚ, ਉਸ ਮਾਰਚ ਦੇ ਵਿੱਚ, ਉਸ ਮੋਰਚੇ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਕਿਸਾਨ ਆਗੂ ਜਗਜੀਤ ਸਿੰਘ Dallewal ਜਿਹੜਾ ਨੇ ਉਹ ਪਹੁੰਚਦੇ ਨੇ। ਅੱਜ ਅੰਮ੍ਰਿਤਸਰ ਦੇ ਪਿੰਡ ਕੋਹਾਲੀ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਵੱਲੋਂ ਵੱਡੇ ਪੱਧਰ ਦੇ ਉੱਤੇ ਕਿਸਾਨ ਮਹਾਪੰਚਾਇਤ ਰੱਖੀ ਗਈ ਸੀ। ਤਾਂ ਸਭ ਤੋਂ ਪਹਿਲਾਂ ਜਗਜੀਤ ਸਿੰਘ Dallewal ਉਸ ਮਹਾਪੰਚਾਇਤ ਦਾ ਹਿੱਸਾ ਬਣਦੇ ਨੇ। ਉਸ ਤੋਂ ਬਾਅਦ ਵਿਰਾਸਤੀ ਮਾਰਗ ਦੇ ਉੱਤੇ ਚੱਲ ਰਹੇ ਮੋਰਚੇ ਦੇ ਵਿੱਚ ਜਾਂਦੇ ਨੇ, ਜਿੱਥੇ ਭਾਈ ਬਲਦੇਵ ਸਿੰਘ ਵਡਾਲਾ ਹੋਰਾਂ ਦੇ ਨਾਲ ਮੁਲਾਕਾਤ ਕਰਦੇ ਨੇ ਤੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਜਦੋਂ ਤੱਕ ਉਹਨਾਂ ਦੇ ਸਵਾਸਾਂ ਦੀ ਪ੍ਰਣਾਲੀ ਉਸ ਦੇ ਸਵਾਸਾਂ ਦੀ ਚੱਲਦੇ ਰਹਿਣਗੇ ਤਾਂ ਉਦੋਂ ਤੱਕ ਜਿਹੜਾ ਹੈ ਉਹ ਇਸ ਗੱਲ ਦਾ ਇਨਸਾਫ ਦੇ ਲਈ ਜਿਹੜਾ ਨੇ ਜੁਟੇ ਰਹਿਣਗੇ, ਲੜਾਈ ਲੜਨਗੇ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਦੀ। ਤਾਂ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਭਾਈ ਬਲਦੇਵ ਸਿੰਘ ਵਡਾਲਾ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਤਿੰਨ ਸੌ ਅਠਾਈ ਪਾਵਨ ਸਰੂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਵਿੱਚੋਂ ਲਾਪਤਾ ਹੋਏ, ਚੋਰੀ ਦਿੱਤੇ ਗਏ। ਨੌ ਲੱਖ ਬਾਨਵੇਂ ਹਜ਼ਾਰ ਅੱਠ ਸੌ ਛਿਆਸੀ ਅੰਗ ਚੋਰੀ ਛਪੇ ਅਣ ਅਧਿਕਾਰਤ, ਦੋ ਲੱਖ ਚਾਰ ਹਜ਼ਾਰ ਪੰਜ ਸੌ ਛੱਤੀ ਅੰਗ ਲਾਪਤਾ ਹੋਏ, ਨੌ ਲੱਖ ਬਿਆਸੀ ਹਜ਼ਾਰ ਸੱਤ ਸੌ ਰੁਪਈਆ ਸਿਆਹੀ ਤੇ ਕਾਗਜ਼ ਦਾ ਇਹ ਖਾ ਗਏ ਔਰ ਪੇਸ਼ ਨਹੀਂ ਗਈ ਸ਼ਬਦ ਖਾ ਜਾਂਦੇ। ਇੱਕ ਸੌ ਪੱਚੀ ਪਾਵਨ ਸਰੂਪ ਬੇਅਦਬੀ ਹੋਈ ਰਾਮਸਰ ਸਾਹਿਬ, ਜਿਹੜੇ ਕਿ ਸਰੂਪ ਅਖਬਾਰਾਂ ਦੀ ਤਰ੍ਹਾਂ ਰੱਖੇ ਹੋਏ ਸਨ, ਨਾ ਕੋਈ ਉੱਤੇ ਰਮਾਲਾ ਸਾਹਿਬ, ਨਾ ਕੋਈ ਚੰਦੋਵਾ ਸਾਹਿਬ, ਮਿੱਟੀ ਤੇ ਧੂੜ ਜੰਮੀ ਹੋਈ ਸੀ ਔਰ ਜੋ ਨਾ ਬਰਦਾਸ਼ਤ ਯੋਗ ਘੋਰ ਬੇਅਦਬੀ ਸੀ। ਇਕਾਹਠ ਸਰੂਪ ਅਣਅਧਿਕਾਰਤ ਤਿਆਰ ਹੋਏ, ਸੈਂਕੜੇ ਸਰੂਪ ਅੱਗ ਦੀ ਭੇਟ ਚੜੇ। ਜਿਹੜਾ ਸੀਏ ਲਾਇਆ ਸੀ ਦਸ ਲੱਖ ਮਹੀਨੇ ਦੀ ਤਨਖਾਹ ਤੇ, ਕਮਿਸ਼ਨ ਨੇ ਵੀ ਕਿਹਾ ਪਚੱਤਰ ਫੀਸਦੀ ਪੈਸੇ ਇਹਦੇ ਕੋਲ ਲੈ ਕੇ ਗੁਰਦੁਆਰੇ ਦੀ ਗੋਲਕ 'ਚ ਜਮ੍ਹਾਂ ਕਰਵਾਏ ਜਾਣ। ਇਹ ਪੜਤਾਲ ਗਿਆਨੀ ਹਰਪ੍ਰੀਤ ਸਿੰਘ ਦੀ ਰਹਿਨਮਾਈ ਹੇਠ ਈਸ਼ਰ ਸਿੰਘ ਐਡਵੋਕੇਟ ਜਾਂਚ ਕਮਿਸ਼ਨ ਨੇ ਕੀਤੀ। ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਅਠਾਰਾਂ ਤੱਕ ਦੀ ਇਹ ਗਿਆਰਾਂ ਸੌ ਸਫ਼ਿਆਂ ਦੀ ਰਿਪੋਰਟ, ਜਿਸ ਨੂੰ ਲੌਂਗੋਵਾਲ ਪ੍ਰਧਾਨ ਨੇ ਜਨਤਕ ਕਰਕੇ ਪ੍ਰੈਸ ਦੇ ਰਾਹੀਂ ਉਹਨਾਂ ਦੋਸ਼ੀਆਂ ਤੇ ਮੁਕੱਦਮੇ ਦਰਜ ਕਰਕੇ ਫੌਜਦਾਰੀ ਸਜ਼ਾਵਾਂ ਦੇਣ ਦੀ ਗੱਲ ਆਖੀ, ਔਰ ਉਹ ਕਹਿਣ ਤੋਂ ਬਾਅਦ ਜਦੋਂ ਮੁਕਰੇ, ਸਿੱਖ ਸੰਗਤਾਂ ਨੇ ਮੋਰਚਾ ਲਾਇਆ, ਜਿਨ੍ਹਾਂ ਦੀ ਕੁੱਟ ਮਾਰ ਕਰਕੇ ਦੋ ਹਜ਼ਾਰ ਚੌਵੀ, ਦੋ ਹਜ਼ਾਰ ਵੀਹ ਚੌਵੀ ਅਕਤੂਬਰ ਨੂੰ ਤਾਰ ਪੇੜ ਕੀਤਾ। ਚਾਰ ਨਵੰਬਰ ਨੂੰ ਅਰਦਾਸ ਕਰਕੇ ਇਸੇ ਜਗ੍ਹਾ ਤੇ ਸਤਿਗੁਰਾਂ ਦੇ ਇਨਸਾਫ ਲਈ ਇਸ ਮੋਰਚੇ ਦੀ ਆਰੰਭਤਾ ਹੋਈ। ਚਾਰ ਨਵੰਬਰ ਦੋ ਹਜ਼ਾਰ ਵੀਹ ਤੋਂ ਨਿਰੰਤਰ ਅਸੀਂ ਮੰਗ ਕਰ ਰਹੇ ਹਾਂ ਸਰਕਾਰਾਂ ਦੇ ਕੋਲੋਂ ਕਿ ਦੋ ਹਜ਼ਾਰ ਅੱਠ ਐਕਟ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਤਿਕਾਰ ਐਕਟ, ਸੁਪਰੀਮ ਕੋਰਟ ਈਸ਼ਰ ਸਿੰਘ ਦੀ ਐਡਵੋਕੇਟ ਦੀ ਪੜਤਾਲ ਅਨੁਸਾਰ ਇਹ ਕਾਨੂੰਨੀ ਅਪਰਾਧ ਹੈ। ਅਪਰਾਧ ਦੀ ਸਜ਼ਾ ਤੁਰੰਤ ਸਰਕਾਰ ਨੂੰ ਦੇਣੀ ਬਣਦੀ ਸੀ, ਜੋ ਕਿ ਸਰਕਾਰਾਂ ਨੇ ਹੁਣ ਤੱਕ ਨਹੀਂ ਦਿੱਤੀ। ਅਸੀਂ ਮੰਗ ਕਰ ਰਹੇ ਹਾਂ। ਇਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਤੇ ਹਮਲਾ ਹੋਇਆ ਹੈ, ਸਾਡੀਆਂ ਭਾਵਨਾਵਾਂ ਨਾਲ ਕਤਲ ਹੋਇਆ ਹੈ ਔਰ ਕਾਨੂੰਨ ਦੀਆਂ ਧੱਜੀਆਂ ਉੱਡੀਆਂ ਨੇ। ਜਮਹੂਰੀਅਤ, ਸੰਵਿਧਾਨ, ਕਾਨੂੰਨ ਖਤਮ ਕੀਤਾ ਇਹਨਾਂ ਨੇ, ਗੰਦੀ ਸਿਆਸਤ ਕਰਨ ਵਾਲੇ ਲੀਡਰਾਂ ਨੇ। ਔਰ ਜਿਸ ਦਿਨ ਅਸੀਂ ਖਨੌਰੀ ਗਏ ਆ ਬਾਰਡਰ ਤੇ Dallewal ਸਾਹਿਬ ਹੋਣਾਂ ਦੀ ਸਪੋਰਟ ਤੇ ਐਮਐਸਪੀ ਵਾਸਤੇ, ਸੰਯੁਕਤ ਕਿਸਾਨ ਮੋਰਚਾ, ਕਿਸਾਨ ਮਜ਼ਦੂਰ ਮੋਰਚਾ ਉਹਦੇ ਸਮਰਥਨ ਲਈ ਜਦੋਂ ਖਨੌਰੀ ਗਏ ਤੇ ਮੈਂ ਇੱਕ ਗਿਲਾ ਕੀਤਾ, ਭਾਈ ਜਗਜੀਤ ਸਿੰਘ Dallewal ਜੀ, ਤੁਸੀਂ ਸਾਡੇ ਬਜ਼ੁਰਗ ਹੋ। ਮੈਂ ਬਾਪੂ ਜੀ ਸ਼ਬਦ ਵੀ ਵਰਤਿਆ। ਮੈਂ ਕਿਹਾ ਬਾਪੂ ਜੀ ਗਿਲਾ ਹੈ ਤੁਹਾਡੇ ਤੇ। ਕਹਿੰਦੇ ਕਿਸ ਗੱਲ ਦਾ? ਮੈਂ ਕਿਹਾ ਗੁਰੂ ਤੋਂ ਵੱਡਾ ਤਾਂ ਕੋਈ ਨਹੀਂ।
ਚਾਰ ਨਵੰਬਰ ਦੀ ਅਸੀਂ ਬੈਠੇ ਹਾਂ, ਤੁਸੀਂ ਛੱਬੀ ਨਵੰਬਰ ਨੂੰ ਕਿਸਾਨ ਮੋਰਚਾ ਲਾਇਆ। ਅਸੀਂ ਤੁਹਾਡੇ ਹਰ ਮੋਰਚੇ 'ਚ ਪਹਿਲ ਕਦਮੀ ਕੀਤੀ ਆ, ਪਰ ਸਾਡੇ ਮਗਰ ਕੋਈ ਕਿਸਾਨ ਜਥੇਬੰਦੀ ਨਹੀਂ ਆਈ। ਤੇ ਮੈਨੂੰ ਇਹਨਾਂ ਨੇ ਇੱਕ ਗੱਲ ਕਹੀ ਸੀ, ਵਡਾਲਾ ਸਾਹਿਬ, ਇਹ ਕੁਤਾਹੀ ਹੈ, ਬੇਇਤਫਾਕੀ ਨਹੀਂ। ਕੁਤਾਹੀ ਹੈ, ਬੇਇਤਫਾਕੀ ਨਹੀਂ। ਅਗਰ ਮੈਂ ਜਿਉਂਦਾ ਮੁੜਿਆ ਖਨੌਰੀ ਤੋਂ, ਸਭ ਤੋਂ ਪਹਿਲਾਂ ਮੈਂ ਤਿੰਨ ਸੌ ਅਠਾਈ ਸਰੂਪਾਂ ਦੀ ਗੱਲ ਕਰੂੰਗਾ, ਤੇ ਜੇ ਮੈਂ ਮਰ ਗਿਆ ਤੇ ਮੇਰੇ ਸਾਥੀ ਮੇਰੇ ਨਾਲ ਬਚਨਬੱਧਤਾ ਕਰਨ, ਇਹ ਮੇਰੇ ਮਰਨ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦਾ ਇਨਸਾਫ ਲੈਣਗੇ। ਉਸ ਵਕਤ ਅਸੀਂ ਕਿਹਾ ਸੀ, ਗੁਰੂ ਰਾਮਦਾਸ ਜੀ, Dallewal ਸਾਹਿਬ ਨੂੰ ਮਰਨ ਨਾ ਦਿਓ। ਕਿੰਨਾ ਚਿਰ? ਜਿੰਨਾ ਚਿਰ ਇਹ ਐਮਐਸਪੀ ਵੀ ਨਹੀਂ ਲੈ ਲੈਂਦੇ ਤੇ ਜਿੰਨਾ ਚਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਇਨਸਾਫ ਨਹੀਂ ਲੈ ਲੈਂਦੇ। ਇਹ ਗੱਲ ਕੀਤੀ, ਅਰਦਾਸ ਕੀਤੀ, ਚਲੋ ਕੁਦਰਤ ਨੇ ਆਪਣੀ ਚਾਲ ਚੱਲੀ। ਅੱਜ Dallewal ਸਾਹਿਬ ਜੇ ਜਿਉਂਦੇ ਪਰਤੇ ਨੇ ਇੱਥੇ ਤੇ ਸਾਡੀਆਂ ਅਰਦਾਸਾਂ ਕਰਕੇ ਆਏ। ਤੇ ਉਹਨਾਂ ਨੇ ਜਿਹੜੀ ਅੱਜ ਮਹਾ ਪੰਚਾਇਤ ਮਾਝੇ ਦੀ ਧਰਤੀ ਅੰਮ੍ਰਿਤਸਰ ਸਾਹਿਬ ਵਿਖੇ ਰੱਖੀ, ਉੱਥੇ ਆ ਕੇ ਕਹਿੰਦੇ ਵੀ ਅੱਜ ਮੈਂ ਇੱਥੇ ਮੋਰਚੇ 'ਚ ਹੋ ਕੇ ਜਾਣਾ ਹੈ। ਤੇ Dallewal ਸਾਹਿਬ ਸਮੁੱਚੀਆਂ ਕਿਸਾਨ ਸੰਯੁਕਤ ਕਿਸਾਨ ਮੋਰਚਾ, ਕਿਸਾਨ ਮਜ਼ਦੂਰ ਮੋਰਚਾ, ਹੋਰ ਸਾਡੀਆਂ ਜਿੰਨੀਆਂ ਸੰਸਥਾਵਾਂ, ਪੱਤਰਕਾਰ ਭਰਾ ਅੱਜ Dallewal ਸਾਹਿਬ ਦੀ ਆਮਦ ਤੇ ਇੱਥੇ ਆਏ ਨੇ। ਮੈਂ ਸਮੁੱਚੇ ਤੌਰ ਤੇ ਕਿਸਾਨ ਮਜ਼ਦੂਰ ਜਥੇਬੰਦੀਆਂ ਨੂੰ ਪੰਥਕ ਹੋਕੇ ਵੱਲੋਂ ਜੀਓ ਆਇਆਂ ਆਖਦਾ ਹਾਂ, ਔਰ ਨਾਲ ਇਹ ਵੀ ਕਹਿਣਾ ਹੈ ਕਿ ਤੁਹਾਡੇ ਆਉਣ ਨਾਲ ਅੱਜ ਸਾਡੇ ਹੌਸਲੇ ਹੋਰ ਬੁਲੰਦ ਹੋਏ, ਸਾਨੂੰ ਤਾਕਤ ਮਿਲੀ। ਅਸੀਂ ਉਹਨਾਂ ਲੋਕਾਂ ਨੂੰ ਦੱਸ ਦਿਆਂਗੇ ਜਿਹੜੇ ਕਹਿੰਦੇ ਸੀ ਪੰਜ ਸਾਲ ਹੋ ਗਏ ਸਫਲ ਕਿਉਂ ਨਹੀਂ ਹੋਏ, ਕਿਉਂਕਿ ਸਾਡੇ ਬਜ਼ੁਰਗ ਸਾਡੇ ਕੋਲ ਨਹੀਂ ਸੀ। ਅੱਜ ਉਹ ਬਜ਼ੁਰਗ ਸਾਡੇ ਕੋਲ ਆਏ ਆ ਤੇ ਅੱਜ ਦਾਅਵੇ ਨਾਲ ਕਵਾਂਗੇ ਇਹ ਮੋਰਚਾ ਪੰਜਾਂ ਸਾਲਾਂ ਤੋਂ ਬੇਸ਼ੱਕ ਲੱਗਾ ਏ, ਪਰ ਬਜ਼ੁਰਗਾਂ ਦੇ ਆਉਣ ਕਰਕੇ ਪੰਜਾਂ ਦਿਨਾਂ 'ਚ ਫਤਿਹ ਵੀ ਹੋਊ। ਔਰ ਇਹ ਸ਼ਾਇਦ ਇਹ ਵੱਡਾਪਨ ਕਿਸਾਨ ਭਰਾਵਾਂ ਨੂੰ ਮਿਲਣਾ ਹੈ। ਮੈਂ ਬੇਨਤੀ ਕਰ ਰਿਹਾ ਕਿ ਕਿਸਾਨ ਗੈਰ ਰਾਜਨੀਤਿਕ ਲੜਾਈ ਲੜ ਰਿਹਾ। ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਾਨੂੰਨੀ ਹੈ, ਸੰਵਿਧਾਨਕ ਹੈ, ਇਹ ਰਾਜਨੀਤਿਕ ਨਹੀਂ। ਔਰ ਇਹਦੇ ਵਾਸਤੇ ਉਹਨਾਂ ਯੋਗਦਾਨ ਜਿੰਨਾ ਜਥੇਬੰਦੀਆਂ ਨੂੰ ਸਿੱਖਾਂ ਨੂੰ ਪਾਉਣਾ ਚਾਹੀਦਾ ਸੀ, ਮੈਨੂੰ ਇਹ ਵੀ ਗਿਲਾ ਹੈ ਕਿ ਉਹਨਾਂ ਨੇ ਨਹੀਂ ਪਾਇਆ, ਪਰ ਮੈਨੂੰ ਇਹ ਵੀ ਮਾਣ ਹੈ ਜਿਹੜੇ ਲੋਕਾਂ ਦੇ ਅੰਨਦਾਤਾ ਲੋਕਾਂ ਦੇ ਲਈ ਝੰਡੇ ਫੜ ਕੇ ਸੜਕਾਂ ਤੇ ਬਹਿ ਸਕਦੇ ਨੇ, ਅੱਜ ਉਹਨਾਂ ਨੇ ਦੱਸ ਦਿੱਤਾ ਹੀ ਉਹੀ ਝੰਡਾ ਗੁਰੂ ਗ੍ਰੰਥ ਸਾਹਿਬ ਵਾਸਤੇ ਫੜ ਕੇ ਵੀ ਇੱਥੇ ਬਹਿ ਸਕਦੇ ਆ।
ਤੇ ਇਹ ਸ਼ੈਂ ਦੇ ਵੱਡਾ ਵਡਿਆਈ ਕਿਸਾਨ ਭਰਾਵਾਂ ਨੇ ਇਹ ਵੀ ਉਹਨਾਂ ਨੂੰ ਮਿਲਣੀ ਹੈ। ਤੇ ਤੁਹਾਡਾ ਪੱਤਰਕਾਰ ਭਰਾਵਾਂ ਦਾ ਧੰਨਵਾਦ। ਮੈਂ ਅਰਦਾਸ ਕਰਦਾ ਤੁਹਾਡੀ ਕਿ ਤੁਸੀਂ ਬੜਾ ਉਡੀਕਿਆ ਹਨਾ Dallewal ਸਾਹਿਬ ਨੂੰ, ਬੜੇ ਸਮੇਂ ਤੋਂ ਬੈਠੇ ਹੋਏ ਹੋ, ਤੇ ਤੁਹਾਡੀ ਅੱਗੇ ਗੁਰੂ ਅੱਗੇ ਅਰਦਾਸ ਹੈ ਮਹਾਰਾਜ ਤੁਹਾਨੂੰ ਹਰ ਮੈਦਾਨ ਫਤਿਹ ਬਖਸ਼ੇ, ਤੁਸੀਂ ਲੋਕਾਂ ਦੀ ਆਵਾਜ਼ ਸਰਕਾਰ ਤੱਕ ਲਿਜਾ ਸਕੋ ਤੇ ਸਰਕਾਰ ਦੀਆਂ ਧੱਕੇਸ਼ਾਹੀਆਂ ਤੋਂ ਲੋਕਾਂ ਨੂੰ ਜਾਗਰੂਕ ਕਰ ਸਕੋ। ਔਰ ਕਿੰਨਾ ਚਿਰ ਕਰ ਸਕੋ? ਜਿੰਨਾ ਚਿਰ ਤੁਹਾਡੇ ਸਰੀਰ 'ਚ ਪ੍ਰਾਣ ਚੱਲਦੇ ਨੇ। ਔਰ ਕਿਸ ਸੋਚ ਨੂੰ ਲੈ ਕੇ ਕਰ ਸਕੋ? ਮਾਨਸ ਕੀ ਜਾਤ ਸਭੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ।
ਇਸ ਵੇਲੇ ਦੀ ਵੱਡੀ ਖਬਰ।